ਇੱਕ ਮਿੰਟ ਵੀ ਰਹਿਣ ਦਿਓ ਜੀ, ਉਹਨਾਂ ਨੂੰ ਵੀ ਬੰਦੇ ਤਿਆਰ ਹੋਣਗੇ।
ਅੱਜ ਅੰਮ੍ਰਿਤਸਰ ਦੇ ਸਾਰੇ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਔਰ ਸੋਸ਼ਲ ਮੀਡੀਆ ਦੇ ਵੈਬ ਚੈਨਲਸ ਦੇ ਸਾਰੇ ਜਿੰਨੇ ਵੀ ਸਾਥੀ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਹੜੇ ਅੱਜ ਇਸ ਪ੍ਰੈਸ ਕਾਨਫਰੰਸ 'ਚ ਹਾਜ਼ਰ ਹੋਏ ਨੇ। ਮੈਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਮੁੱਦਾ ਆ, ਉਹ ਆ ਨੈਸ਼ਨਲ ਹਾਈਵੇ ਦੇ ਜਿਹੜੇ ਪ੍ਰੋਜੈਕਟ ਹੈ, ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ, ਜਿਹੜਾ ਡਿਲੇ ਹੋ ਰਿਹਾ, ਉਹਨੂੰ ਲੈ ਕੇ ਮੈਂ ਇਹ ਪ੍ਰੈਸ ਕਾਨਫਰੰਸ ਜਿਹੜੀ ਅੱਜ ਕਰਨ ਜਾ ਰਿਹਾ, ਤਾਂ ਕਿ ਮੈਂ ਤੁਹਾਡੇ ਧਿਆਨ 'ਚ ਲਿਆ ਸਕਾਂ ਕਿ ਕਿਉਂ ਦੇਰੀ ਜਿਹੜੀ ਇਸ ਪ੍ਰੋਜੈਕਟ ਦੀ ਹੋ ਰਹੀ ਹੈ। ਇਹ ਬਹੁਤ ਹੀ ਕੀਮਤੀ ਪ੍ਰੋਜੈਕਟ ਹੈ ਸਾਡੇ ਅੰਮ੍ਰਿਤਸਰ ਵਾਸਤੇ ਖਾਸ ਕਰ, ਕਿਉਂਕਿ ਅਸੀਂ ਟੂਰਿਸਟ ਸਿਟੀ ਹੈ ਸਾਡਾ ਅੰਮ੍ਰਿਤਸਰ। ਇੱਥੇ ਸ਼ਰਧਾਲੂ 1.5 ਲੱਖ ਦੇ ਕਰੀਬ ਐਵਰੇਜ ਹਰ ਦਿਨ ਇੱਥੇ ਆਉਂਦੇ ਨੇ। ਔਰ ਇਹ ਜਿਹੜਾ ਐਕਸਪ੍ਰੈਸਵੇ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਆਉਣਾ ਸੀ, ਉਸ ਤੋਂ ਬਾਅਦ ਜਿਹੜਾ 75 ਕਿਲੋਮੀਟਰ ਦਾ ਰਿੰਗ ਰੋਡ ਜਦੋਂ ਬਣਨਾ ਸੀ, ਉਹਦੇ ਨਾਲ ਮੈਂ ਮੰਨਦਾ ਹਾਂ ਕਿ ਇੱਥੇ ਟੂਰਿਸਟ ਦੇ ਵਿੱਚ ਵੀ ਬਹੁਤ ਵਾਧਾ ਹੋਣਾ ਸੀ, ਹੋਣ ਜਾ ਰਿਹਾ ਹੈ। ਔਰ ਜਿਹੜਾ ਵਾਹਗਾ ਸਰਹੱਦ ਤੋਂ ਜਿਹੜਾ ਵਪਾਰ ਖੁੱਲ੍ਹਣਾ ਹੈ, ਉਹਦੇ ਲਈ ਵੀ ਇਹ ਇੱਕ ਕਹਿ ਸਕਦੇ ਹਾਂ ਇੱਕ ਰੀੜ੍ਹ ਦੀ ਹੱਡੀ ਦੇ ਤੌਰ ਤੇ ਕੰਮ ਕਰਨਾ, ਇਸ ਜਿਹੜੀ ਇਕੋਨਮੀ ਦੀ ਰੀੜ੍ਹ ਦੀ ਹੱਡੀ ਦੇ ਤੌਰ ਤੇ ਇਸ ਐਕਸਪ੍ਰੈਸਵੇ ਨੇ ਸਾਡੇ ਵਾਸਤੇ। ਸੋ ਇਹੀ ਕਾਰਨ ਸੀ ਕਿ ਆਪਾਂ ਬੜੀ ਲੰਬੀ ਲੜਾਈ ਲੜ ਕੇ, ਕਿਉਂਕਿ ਜਲੰਧਰ ਤੋਂ ਸਾਨੂੰ ਕੱਟ ਕਰ ਦਿੱਤਾ ਗਿਆ ਸੀ, ਜਲੰਧਰ ਤੋਂ ਸਿੱਧਾ ਗੁਰਦਾਸਪੁਰ ਚਲੇ ਗਿਆ ਸੀ, ਔਰ ਲੰਬੀ ਲੜਾਈ ਲੜੀ ਔਰ ਲੜਾਈ ਤੋਂ ਬਾਅਦ ਇਹ ਪ੍ਰੋਜੈਕਟ ਫਿਰ ਅੰਮ੍ਰਿਤਸਰ ਤੱਕ ਆਇਆ ਔਰ ਹੁਣ ਇਹ ਕਰੀਬ 70-75% ਦੇ ਕਰੀਬ ਇਹਦੀ ਜਿਹੜਾ ਮੁਕੰਮਲ ਹੋ ਗਿਆ। ਪਰ ਜਿਹੜੇ ਛੋਟੇ ਛੋਟੇ ਪੈਚ ਨੇ, ਉਹ ਅਕਵਾਇਰ ਨਹੀਂ ਕਰਕੇ ਦੇ ਪਾ ਰਹੀ ਸਰਕਾਰ, ਔਰ ਜਿਹੜੀ ਅਕਵਾਇਰ ਹੋਈ ਜ਼ਮੀਨ ਹੈ, ਉਹ ਦਾ ਕਬਜ਼ਾ ਵੀ ਨਹੀਂ ਲੈ ਰਹੇ। ਦੇਖੋ, ਇਸ ਪ੍ਰੋਜੈਕਟ ਦੇ ਨਾਲ ਜਿੱਥੇ ਧਾਰਮਿਕ ਜਿਹੜੇ ਸਾਡੇ ਯਾਤਰੀ ਆਉਂਦੇ ਨੇ, ਟੂਰਿਸਟ ਆਉਂਦੇ ਨੇ, ਉਹਨਾਂ ਵਾਸਤੇ ਵਾਧਾ ਸੀ, ਸਾਡਾ ਹੋਟਲ ਕਾਰੋਬਾਰੀ, ਸਾਡੇ ਛੋਟੀਆਂ ਛੋਟੀਆਂ ਦੁਕਾਨਾਂ, ਕਿਉਂਕਿ ਜਿਹੜਾ ਵੀ ਟੂਰਿਸਟ ਆਉਣਾ ਹੈ, ਉਹਨੇ ਹਰ ਤਰ੍ਹਾਂ ਦੀ ਖਰੀਦੋ ਫਰੋਖਤ ਇੱਥੋਂ ਕਰਨੀ ਹੈ। ਇੱਕ ਈ ਰਿਕਸ਼ੇ ਤੋਂ ਲੈ ਕੇ ਵੱਡੀਆਂ ਵੱਡੀਆਂ ਗੱਡੀਆਂ ਦੇ ਜਿਹੜਾ ਕਾਰੋਬਾਰੀ ਹੈ, ਉਹਨਾਂ ਨੂੰ ਵੀ ਇਹ ਲਾਹੇਵੰਦ ਹੈ। ਵਾਹਗਾ ਸਰਹੱਦ ਖੁੱਲ੍ਹਣਾ, ਉਹਦੇ ਵਾਸਤੇ ਵੀ ਇਹ ਲਾਹੇਵੰਦ ਹੈ। ਇਹਦੇ ਨਾਲ ਹਰ ਵਰਗ ਦੇ ਲੋਕ ਜੁੜੇ ਨੇ, ਬੇਜ਼ਮੀਨੇ ਲੋਕ ਵੀ ਜੁੜੇ ਨੇ, ਮਜ਼ਦੂਰ ਵੀ ਨੇ, ਵਪਾਰੀ ਵੀ ਨੇ, ਛੋਟੇ ਵਪਾਰੀ ਵੀ ਹੈ, ਬਹੁਤ ਛੋਟੇ ਵਪਾਰੀ ਵੀ ਔਰ ਵੱਡੇ ਵਪਾਰੀ ਵੀ ਨੇ। ਇਹਦੇ ਨਾਲ ਸਾਡਾ ਬਹੁਤ ਵੱਡੀਆਂ ਕੰਪਨੀਆਂ ਜਿਹੜੀਆਂ, ਜਦੋਂ ਦਾ ਇਹ ਐਕਸਪ੍ਰੈਸਵੇ ਬਣਨਾ ਸ਼ੁਰੂ ਹੋਇਆ, ਰਿੰਗ ਰੋਡ ਸਾਡਾ ਬਣ ਰਿਹਾ, ਤੁਸੀਂ ਪਤਾ ਕਰ ਸਕਦੇ ਜੇ, ਜਿਹੜਾ 20, 25, 30 ਲੱਖ ਦਾ ਕਿੱਲਾ ਸੀ, ਅੱਜ 2-2 ਕਰੋੜ ਦਾ, 1.5-1.5 ਕਰੋੜ ਦਾ ਹੋ ਗਿਆ ਅੰਮ੍ਰਿਤਸਰ। ਇੰਨੀ ਇਕੋਨਮੀ ਦੀ ਗਰੋਥ ਆਈ ਹੈ।
ਔਰ ਜ਼ਿਮੀਂਦਾਰ ਜਿਨ੍ਹਾਂ ਦੀਆਂ ਜ਼ਮੀਨਾਂ ਐਕਵਾਇਰ ਹੋਈਆਂ, ਉਹ ਪਿੱਛੇ ਜਾ ਕੇ ਜ਼ਮੀਨਾਂ ਲੈ ਰਹੇ ਨੇ। ਬਾਰਡਰ ਦੇ ਉੱਤੇ ਜਿੱਥੇ 10-15 ਲੱਖ ਰੁਪਈਆ ਰੇਟ ਸੀ, ਅੱਜ 35-40 ਲੱਖ ਰੁਪਈਆ ਏਕੜ ਦਾ ਰੇਟ ਬਾਰਡਰ ਤੇ ਹੋ ਗਿਆ। ਜਿਹੜਾ ਵਿਚਾਰਾ ਕੋਈ ਛੋਟੀ ਮੋਟੀ ਜ਼ਮੀਨ ਵਾਲਾ ਸੀ, ਕਿੱਲੇ ਵਾਲਾ ਸੀ, 2 ਕਿੱਲੇ ਵਾਲਾ ਸੀ, ਉਹ 30, 35, 40 ਲੱਖ ਦਾ ਕਿੱਲਾ ਇੱਥੋਂ ਵੇਚਦਾ, ਉਹ ਹੋਰ ਥੋੜ੍ਹਾ ਪਿੱਛੇ ਜਾ ਕੇ ਕਿਤੇ ਨਾ ਕਿਤੇ ਪੰਜਾਬ 'ਚ 5-7 ਲੱਖ ਨੂੰ ਕਿੱਲਾ ਲੈ ਕੇ ਉੱਥੇ ਆਪਣੀ ਜ਼ਮੀਨ ਦੇ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਚੰਗਾ ਕਰ ਲੈਂਦਾ। ਸਰਕਲ ਹੈ, ਕਿਉਂਕਿ ਕੁਝ ਲੋਕ ਅਸੀਂ ਇੱਥੋਂ ਜਾ ਕੇ ਬਾਹਰ ਵੱਸ ਰਹੇ, ਕੁਝ ਸਾਡੇ ਇੱਥੇ ਆ ਕੇ ਵੱਸ ਰਹੇ ਆ, ਇੱਕ ਕੁਦਰਤੀ ਸਰਕਲ ਹੈ। ਸੋ ਇਹਦਾ ਬਹੁਤ ਵੱਡਾ ਲਾਹੇਵੰਦ ਮੈਂ ਕਹਿਣਾ ਚਾਹੁੰਦਾ, ਜਿੱਥੇ ਕਿਸਾਨਾਂ ਨੂੰ ਪੈਸੇ ਮਿਲੇ ਆ, ਉਹ ਤੋਂ ਸਭ ਤੋਂ ਵੱਡਾ ਜਿਹੜਾ ਵਪਾਰੀਆਂ ਦਾ ਬਹੁਤ ਵੱਡਾ ਫਾਇਦਾ। ਔਰ ਅੰਮ੍ਰਿਤਸਰ ਜਿਹੜਾ ਹੈ, ਇਹ ਬਾਰਡਰ ਏਰੀਆ ਦਾ ਸ਼ਹਿਰ ਹੈ, ਇਤਿਹਾਸਿਕ ਸ਼ਹਿਰ ਹੈ। ਇਹਦੇ ਵਾਸਤੇ ਪਹਿਲੀ ਵਾਰ ਜੀਟੀ ਰੋਡ ਤੋਂ ਬਾਅਦ ਕੋਈ ਜਿਹੜੀ ਨਵੀਂ ਸੜਕ ਬਣਨ ਜਾ ਰਹੀ ਸੀ, ਉਹ ਪਹਿਲੀ ਵਾਰ ਹੈ ਕਿ ਦੋ ਸੜਕਾਂ ਅੰਮ੍ਰਿਤਸਰ ਨੂੰ ਸਿੱਧੀਆਂ ਦਿੱਲੀ ਦੇ ਨਾਲ ਔਰ ਦੇਸ਼ ਦੇ ਨਾਲ ਕਨੈਕਟ ਕਰਨਾ ਸੀ ਇਸ ਐਕਸਪ੍ਰੈਸਵੇ ਨੇ, ਕਿਉਂਕਿ ਜਲੰਧਰ ਤੋਂ ਮੁੜ ਕੇ ਜਾਮਨਗਰ ਜਿਹੜਾ ਸੀ, ਉਧਰੋਂ ਤੁਸੀਂ ਗੁਜਰਾਤ ਨੂੰ ਜਾ ਸਕਦੇ ਜੇ। ਅੱਗੇ ਦਿੱਲੀ ਤੋਂ ਜਾ ਕੇ ਇਹਨੇ ਦਿੱਲੀ ਬੰਬੇ ਹੈ ਜਿਹੜਾ ਐਕਸਪ੍ਰੈਸਵੇ, ਉਹਦੇ ਨਾਲ ਅਟੈਚ ਹੋ ਜਾਣਾ ਹੈ, ਕਿਉਂਕਿ ਪੈਰੀਫੇਰੀ ਦੇ ਨਾਲ ਇਹਨੇ ਅਟੈਚ ਹੋ ਜਾਣਾ। ਸੋ ਇਹ ਸਾਡੀ ਇੱਕ ਇਕਨੋਮੀ ਦੀ ਰੀੜ੍ਹ ਦੀ ਹੱਡੀ ਹੈ, ਪਰ ਇਹ ਸਰਕਾਰ ਦੀ ਅਣਦੇਖੀ ਕਰਕੇ ਜਿਹੜੀ ਮੌਜੂਦਾ ਸਰਕਾਰ, ਇਹ ਪ੍ਰੋਜੈਕਟ ਡਿਲੇ ਹੁੰਦਾ ਜਾ ਰਿਹਾ। ਨੈਸ਼ਨਲ ਹਾਈਵੇ ਅਥਾਰਟੀ ਦੇ ਜਿਹੜੇ ਟੈਂਡਰ ਸਾਰੇ ਹੋਏ ਨੇ, ਪੈਸੇ ਖਜ਼ਾਨੇ 'ਚ ਪਏ ਨੇ ਜਿਹੜੇ ਕਿਸਾਨਾਂ ਨੂੰ ਦੇਣ ਵਾਲੇ ਨੇ। ਟੈਂਡਰ ਜਿਹੜੇ ਨੇ, ਸਾਰੀਆਂ ਕੰਪਨੀਆਂ ਆ ਕੇ ਇੱਥੇ 2 ਸਾਲ ਤੋਂ ਡੇਰੇ ਲਾ ਕੇ ਬੈਠੀਆਂ ਨੇ, ਕੰਮ ਉਹਨਾਂ ਦਾ ਚੱਲ ਨਹੀਂ ਰਿਹਾ। ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਮੈਂ ਦੱਸਣਾ ਚਾਹੁੰਦਾ ਕਿ ਕਰੀਬ ਤਰਨ ਤਾਰਨ ਤੋਂ ਜਿਹੜਾ ਮੈਂ ਅੰਮ੍ਰਿਤਸਰ ਦੀ ਗੱਲ ਕਰੂੰਗਾ, ਅੰਮ੍ਰਿਤਸਰ ਜ਼ਿਲ੍ਹੇ ਦੀ, ਕਿ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਨਾਲ ਰਿਲੇਟਡ ਪ੍ਰੋਜੈਕਟ ਹੈ। ਪੰਜਾਬ ਦੀ ਅਜੇ ਅਲੱਗ ਗੱਲ ਹੈ, ਪੰਜਾਬ ਦਾ ਤੇ ਬਹੁਤ ਵੱਡਾ ਲਾਸ ਹੈ। ਮੈਂ ਅੰਮ੍ਰਿਤਸਰ ਦੀ ਇਕੱਲੀ ਤੁਹਾਨੂੰ ਗੱਲ ਕਰਨੀ ਚਾਹੁੰਦਾ। ਤਰਨ ਤਾਰਨ ਜ਼ਿਲ੍ਹੇ ਤੋਂ ਜਿਹੜਾ ਰਾਜੇਵਾਲ ਤੱਕ ਜਿੱਥੇ IIM ਹੈ, ਉੱਥੇ ਤੱਕ ਆਉਣਾ ਜਿਹੜਾ ਇਹਨੇ ਪ੍ਰੋਜੈਕਟ, ਉਹ ਕਰੀਬ ਸਾਨੂੰ ਉਹਦਾ ਕਬਜ਼ਾ ਮਿਲਿਆ ਵਾ, ਪਰ ਉਹ ਤੋਂ ਅੱਗੇ ਉਸ ਜੰਕਸ਼ਨ ਤੋਂ ਲੈ ਕੇ ਮਾਨਾਂਵਾਲੇ ਤੱਕ 250 ਕਰੋੜ ਰੁਪਈਆ ਅਜੇ ਦੇਣਾ ਆ ਤੇ ਜ਼ਮੀਨ ਐਕਵਾਇਰ ਕਰਨੀ ਆ, ਜਿੱਥੋਂ ਮਤਲਬ ਜਿਹੜਾ ਪਹਿਲਾ ਬਰਾਊਨ ਫੀਲਡ ਕਹਿ ਦਿੰਦੇ ਅਸੀਂ ਉਹਨੂੰ, ਤਰਨਤਾਰਨ ਰੋਡ ਨੂੰ ਜਾਂਦੀ ਜਿਹੜੀ ਨਵੀਂ ਰੋਡ ਨਿਕਲੀ ਸੀ, ਉਹਨੂੰ ਵੱਡਿਆ ਕਰਕੇ ਉਹ ਐਕਸਪ੍ਰੈਸਵੇ ਦਾ ਹਿੱਸਾ ਬਣਨੀ। 250 ਕਰੋੜ ਉਹ ਅਜੇ ਇਹਨਾਂ ਕੋਈ ਜ਼ਮੀਨ ਐਕਵਾਇਰ ਕਰਕੇ ਨਹੀਂ ਦਿੱਤੀ ਜਾ ਸਕਦੀ। ਫਿਰ ਤੁਸੀਂ ਆ ਜਾਓ ਉੱਥੋਂ ਮਾਨਾਂਵਾਲੇ ਤੋਂ ਲੈ ਕੇ ਕਰੀਬ ਏਅਰਪੋਰਟ ਤੱਕ 8 ਕਿਲੋਮੀਟਰ ਏਰੀਆ, ਉਹ ਇਹਨਾਂ ਕੋਲ ਪੈਚਿਸ ਨੇ ਜਿਹੜੇ ਐਕਵਾਇਰ ਕਰਕੇ ਸਰਕਾਰ ਕੋਲ ਨਹੀਂ ਦਿੱਤੇ ਜਾ ਰਹੇ। ਪੈਚ ਤੇ ਇੱਕ ਵੀ ਐਕਵਾਇਰ ਨਾ ਕਰਨਾ ਹੋਵੇ, ਇੱਕ ਜਗ੍ਹਾ ਵੀ ਹੋ ਜੇ ਤੇ ਉਹ ਮੁਸ਼ਕਲ ਆ ਜਾਂਦੀ ਹੈ। ਤੇ ਕਰੀਬ 30-30, 20-20, 30-30 ਪ੍ਰੋਜੈਕਟ ਨੇ ਜਿਹੜੇ ਪੈਚਿਸ ਨੇ, ਉਹ ਛੋਟੇ ਛੋਟੇ ਨੇ ਕਿਸਾਨਾਂ ਦੇ ਨਾਲ, ਕਿਤੇ ਕਿਸਾਨਾਂ ਕੋਲ ਪੈਸੇ ਦੇ ਤੇ ਕਬਜ਼ਾ ਨਹੀਂ ਲੈ ਪਾ ਰਹੇ। ਫਿਰ ਤੁਸੀਂ ਰਾਜੇਵਾਲ ਤੋਂ ਜਿਹੜਾ ਰਿੰਗ ਰੋਡ ਹੈ, ਰਾਜੇਵਾਲ ਤੋਂ ਵਾਇਆ ਮਾਨਾਵਾਲਾ, ਵੇਰਕੇ ਦੇ ਉੱਤੋਂ ਦੀ ਹੋ ਕੇ ਬਲ ਚੰਦਰਾ ਦੇ ਬੱਲ ਦੇ ਲਾਗੋਂ ਦੀ ਲੰਘ ਕੇ ਤੁਸੀਂ ਲੁਹਾਰਕੇ ਰੋਡ ਦੇ ਲਾਗੋਂ ਦੀ ਹੋ ਕੇ ਏਅਰਪੋਰਟ ਤੇ ਪਹੁੰਚਦੇ ਜੇ। ਦੂਜਾ ਜਿਹੜਾ ਪੈਕੇਜ ਹੈ, ਦੋ ਪੈਕੇਜ ਨੇ, ਪੈਕੇਜ 2 ਤੇ 3 ਇਸ ਰਿੰਗ ਰੋਡ ਦੇ। ਵਾਇਆ ਤਰਨਤਾਰਨ ਰੋਡ ਤੋਂ ਹੋ ਕੇ ਖੇਮਕਰਨ ਰੋਡ ਨੂੰ ਟੱਚ ਕਰਦੇ, ਖੇਮਕਰਨ ਰੋਡ ਤੋਂ ਅੱਗੇ ਖਾਸੇ ਨੂੰ ਆ ਜਾਓ ਤੇ ਖਾਸੇ ਤੋਂ ਏਅਰਪੋਰਟ ਦੇ ਉੱਤੋਂ ਦੀ ਘੁੰਮ ਕੇ ਫਿਰ ਉਸੇ ਪੈਕੇਜ ਜਿਹੜਾ ਪਹਿਲਾਂ ਉਹਦੇ ਨਾਲ ਅਟੈਚ ਹੋ ਜਾਂਦੇ, ਇੱਕ ਕੰਪਲੀਟ ਰਿੰਗ ਰੋਡ ਹੋ ਜਾਂਦਾ। ਤੇ ਜਿਹੜਾ ਰਾਜੇਵਾਲ ਤੋਂ ਵਾਇਆ ਤਰਨਤਾਰਨ ਰੋਡ, ਵਾਇਆ ਖਾਸਾ ਤੇ ਵਾਇਆ ਬੋੜੂ ਦੇ ਲਾਗੋਂ ਦੀ ਖੇਮਕਰਨ ਰੋਡ ਤੋਂ ਲੰਘ ਕੇ ਤੁਸੀਂ ਪਹੁੰਚਦੇ ਜੇ ਅਜਨਾਲੇ, ਉਸ ਦਾ ਵੀ ਕਰੀਬ 6 ਕਿਲੋਮੀਟਰ ਉਹਦੇ 'ਚ ਪੈਂਡਿੰਗ ਹੈ, ਉਹ ਵੀ ਨਹੀਂ ਕਰਕੇ ਆਪਾਂ ਦੇ ਪਾ ਰਹੇ। ਅੰਮ੍ਰਿਤਸਰ ਤੋਂ ਰਮਦਾਸ ਤੱਕ 3.5 ਕਿਲੋਮੀਟਰ ਉੱਥੇ ਜਿਹੜੇ ਟੋਟੇ ਨੇ ਉਹ ਪੈਂਡਿੰਗ ਨੇ, ਅਕਵਾਇਰ ਨਹੀਂ ਕੀਤਾ ਜਾ ਰਿਹਾ। ਇਸੇ ਤਰ੍ਹਾਂ ਅੰਮ੍ਰਿਤਸਰ ਤੋਂ ਜਿਹੜੀ ਘੁਮਾਣ ਤੱਕ ਜਾਣੀ ਹੈ ਰੋਡ ਹਰਗੋਬਿੰਦਪੁਰ ਸਾਹਿਬ ਨੂੰ, ਉਹਦਾ ਵੀ ਕਰੀਬ 7.68 ਕਿਲੋਮੀਟਰ ਉਹਦਾ ਪੈਂਡਿੰਗ ਹੈ। ਸੋ ਮੇਰਾ ਕਹਿਣਾ ਹੈ ਕਿ ਜਿਹੜੇ ਜਿਹੜੇ ਪ੍ਰੋਜੈਕਟ ਉਹ ਰੋਡ ਦੀ ਜਿਹੜੀ ਪੈਂਡਿੰਗ ਹੈ, ਉਹ ਰੋਡ ਤੇ ਸਰਕਾਰ ਸੰਜੀਦਾ ਨਾਲ ਕੰਮ ਹੀ ਨਹੀਂ ਕਰ ਰਹੀ। 2 ਸਾਲ ਹੋ ਗਏ, ਕਦੀ ਐਸਡੀਐਮ ਤੋਂ ਐਸਡੀਐਮ ਬਦਲਦੇ ਜਾ ਰਹੇ ਨੇ, ਤਹਿਸੀਲਦਾਰ ਬਦਲ ਦਿੰਦੇ ਨੇ, ਐਸਡੀਐਮ ਨਵਾਂ ਆ ਜਾਂਦਾ, ਉਹ ਥੋੜ੍ਹੇ ਦਿਨ ਰਹਿੰਦਾ, ਉਹ ਫੇਰ ਬਦਲ ਦਿੰਦੇ, ਸਰਕਾਰ ਦੇ ਮਨਪਸੰਦ ਨਹੀਂ ਆਉਂਦਾ। ਕੋਈ ਬੰਦਾ ਵੀ ਜਿਹੜੇ ਪੈਸੇ ਆ ਉਹ ਵੰਡ ਕੇ ਰਾਜੀ ਨਹੀਂ। ਮੈਂ ਤੁਹਾਨੂੰ ਕੁੱਲ ਮੋਟਾ ਮੋਟਾ ਦੱਸ ਦਿੰਦਾ ਕਿ 2614 ਕਰੋੜ ਰੁਪਈਆ ਵੰਡਣਾ ਸੀ
ਸਰਕਾਰ ਨੇ,
ਸਰਕਾਰ ਨੇ, ਜਿਸ 'ਚੋਂ 700 2614.52, ਜਿਸ 'ਚੋਂ 749.69 ਕਰੋੜ ਪੈਂਡਿੰਗ ਹੈ ਜਿਹੜਾ ਵੰਡਣਾ ਆ ਤੇ ਜਿਹਦੇ ਕਰਕੇ ਸਾਨੂੰ ਕਬਜ਼ੇ ਨਹੀਂ ਮਿਲ ਰਹੇ।
ਤੇ ਇਹ ਪੈਸਾ ਸਰ ਜੀ।
ਮੈਂ ਦੱਸਦਾ ਜੀ, ਇਦਾਂ ਹੀ 182.64 ਕਿਲੋਮੀਟਰ ਬਣਨਾ ਸੀ ਏਰੀਆ ਟੋਟਲ ਜਿਹੜਾ ਅਕਵਾਇਰ ਕਰਨਾ ਸੀ ਕਿਲੋਮੀਟਰ, ਉਹ 'ਚ 182.64, ਉਹਦੇ ਚੋਂ 33.18 ਕਿਲੋਮੀਟਰ ਅਕਵਾਇਰ ਕਰਨ ਵਾਲਾ ਰਹਿੰਦਾ। ਸਾਰੇ ਜਿਹੜੇ ਮੈਂ ਤੁਹਾਨੂੰ ਪ੍ਰੋਜੈਕਟ ਦੱਸੇ, ਇਹਦੇ 'ਚ ਬਿਆਸ ਮਹਿਤਾ ਘੁਮਾਣ ਰੋਡ ਵੀ ਆ ਜਾਂਦੀ ਹੈ, ਕਿਉਂਕਿ ਸਾਡਾ ਨਾਲ ਉਧਰ ਏਰੀਆ ਜਾ ਲੱਗਦਾ ਹੈ। ਬਿਆਸ ਮਹਿਤਾ ਘੁਮਾਣ ਰੋਡ ਵੀ ਆ ਜਾਂਦੀ। ਤੁਸੀਂ ਮੰਨੋਗੇ ਸਰਕਾਰ ਦੀ ਅਣਗਹਿਲੀ? ਬਿਆਸ ਮਹਿਤਾ ਘੁਮਾਣ ਰੋਡ ਦਾ ਜਿਹੜਾ ਡੀਆਰਓ ਆ, ਡਿਸਟ੍ਰਿਕਟ ਰੈਵਨਿਊ ਅਫਸਰ ਹੈ, ਉਹਨੂੰ ਮਤਲਬ ਟੈਂਪਰੇਰੀ ਚਾਰਜ ਮਿਲਿਆ ਆ। ਇੱਕ ਸਾਲ ਤੋਂ ਉੱਥੇ ਡੀਆਰਓ ਹੈ ਨਹੀਂਗਾ, ਇੱਕ ਪੈਸਾ ਨਹੀਂ ਦੇ ਪਾਏ ਇਹ ਲੋਕ। ਕੋਈ ਧਿਆਨ ਹੀ ਨਹੀਂ ਸਰਕਾਰ ਦਾ। ਸਰਕਾਰ ਤੇ ਇਸ਼ਤਿਹਾਰਾਂ ਚੱਲ ਰਹੀ ਹੈ ਜਾਂ ਇਲੈਕਸ਼ਨਾਂ ਜਿੱਤਣ ਵਾਸਤੇ ਤੋੜ ਮਰੋੜ ਦੀ ਰਾਜਨੀਤੀ ਕਰ ਰਹੇ ਨੇ। ਪੰਜਾਬ ਵੱਲ ਕੋਈ ਧਿਆਨ ਨਹੀਂ। ਪਹਿਲਾਂ ਇਹਨਾਂ ਨੇ ਜ਼ੋਰ ਲਾਤਾ ਸਾਰੇ ਮੁੱਖ ਮੰਤਰੀ ਸਾਹਿਬ ਨੇ ਸਾਰੇ ਦੇਸ਼ 'ਚ ਜਾ ਕੇ ਪ੍ਰਚਾਰ ਕਰਨ ਦਾ ਕਿ ਸ਼ਾਇਦ ਅਸੀਂ ਉੱਥੇ ਬਹੁਤ ਵੱਡੇ ਪ੍ਰਚਾਰ ਦੇ ਨਾਲ ਅਸੀਂ ਇਲੈਕਸ਼ਨਾਂ ਜਿੱਤ ਲੈਣੀਆਂ ਨੇ। ਜੇ ਉੱਥੋਂ ਮੁੱਕੀਆਂ ਤੇ ਪੰਜਾਬ ਵਾਲੀ ਲੋਕ ਸਭਾ ਸ਼ੁਰੂ ਹੋ ਗਈ, ਉਹ ਆਈ ਤੇ ਫਿਰ ਜਲੰਧਰ ਵਾਲੀ ਹੋ ਗਈ। ਹੁਣ ਅੱਗੇ ਤਿੰਨ ਬਾਈ ਇਲੈਕਸ਼ਨਾਂ ਫਿਰ ਅੱਗੇ ਖੜੀਆਂ ਨੇ, ਚਾਰ ਪੰਜਾਬ ਦੀਆਂ, ਫਿਰ ਤੁਸੀਂ ਹਰਿਆਣੇ ਦੀ ਵੀ ਆ ਗਈ, ਫਿਰ ਕਾਰਪੋਰੇਸ਼ਨ ਹੈ, ਸਰਪੰਚਾਂ ਦੀ ਇਲੈਕਸ਼ਨ ਪੈਂਡਿੰਗ ਹੈ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, 2 ਸਾਲ ਦੇ ਇਲੈਕਸ਼ਨਾਂ 'ਚ ਲੰਘ ਜਾਣੇ ਤੇ ਸਾਡਾ ਕੀ ਬਣੂਗਾ ਜੀ ਅੰਮ੍ਰਿਤਸਰ ਵਾਲਿਆਂ ਦਾ? ਅੱਜ ਸਾਰੇ ਲੋਕਾਂ ਦੇ ਮਨ ਤੇ ਕੁਐਸਚਨ ਮਾਰਕ ਹੈ। ਅਸੀਂ ਬਾਰਡਰ ਦੇ ਉੱਤੇ ਬੈਠੇ ਹਾਂ। ਮੁੱਖ ਮੰਤਰੀ ਸਾਹਿਬ, ਤੁਸੀਂ ਡੇਰਾ ਤੇ ਲਾ ਲਿਆ ਜਲੰਧਰ, ਤੇ ਸਾਡਾ ਅੰਮ੍ਰਿਤਸਰ ਬਾਰੇ ਕੀ ਸੋਚਿਆ? ਤੁਸੀਂ ਕਿਹਾ ਜੀ ਮੈਂ ਅੰਮ੍ਰਿਤਸਰ ਉੱਥੋਂ ਬਹਿ ਕੇ ਕੰਮ ਕਰਾਂਗਾ। ਜਿਸ ਇਨਸਾਨ ਨੇ ਕੰਮ ਕਰਨੇ, ਕੰਮ ਚੰਡੀਗੜ੍ਹੋਂ ਬਹਿ ਕੇ ਵੀ ਹੋ ਜਾਣੇ। ਤੁਹਾਡਾ ਅਸਰ ਹੋਣਾ ਚਾਹੀਦਾ ਥੱਲੇ ਤੱਕ। ਜ਼ਮੀਨਾਂ ਐਕਵਾਇਰ ਕੋਈ ਨੇ ਪੁੱਛੋ ਕਿਉਂ ਨਹੀਂ ਐਕਵਾਇਰ ਕੀਤੀਆਂ? ਜਿਹੜੀਆਂ ਐਕਵਾਇਰ ਹੋਈਆਂ, ਕਬਜ਼ੇ ਕਿਉਂ ਨਹੀਂ ਜੇ ਲੈਂਦੇ? ਤੁਹਾਡੇ ਕੋਲ ਕਾਨੂੰਨ ਹੈ, ਤੁਹਾਨੂੰ ਕਨਸਟੀਟਿਊਸ਼ਨ ਤੇ ਤੁਸੀਂ ਕਾਨੂੰਨ ਮੁਤਾਬਕ ਕਬਜ਼ਾ ਲੈਣਾ ਨਾ, ਕੋਈ ਗਲਤ ਕਰਨਾ ਨਹੀਂ। ਹਾਂ, ਜੇ ਕਿਸੇ ਦੇ ਮਨ ਦੇ ਕੋਈ ਸਵਾਲ ਨੇ, ਕਿਸੇ ਜ਼ਿਮੀਂਦਾਰ ਨੂੰ ਕੋਈ ਥੋੜੇ ਬਹੁਤੇ ਕੋਈ ਫਰਕ ਹੈ ਪੈਸੇ ਦਾ, ਤੇ ਉਹਨੂੰ ਉਹਦੇ ਨਾਲ ਬਹਿ ਕੇ ਸੈਟਲਮੈਂਟ ਕਰੋ, ਪਰ ਉਹਦੀ ਸਜ਼ਾ ਤੁਸੀਂ ਸਾਰੇ ਅੰਮ੍ਰਿਤਸਰ ਨੂੰ ਕਿੱਦਾਂ ਦੇ ਸਕਦੇ ਜੀ? ਸਾਡੀ ਬਾਰਡਰ ਡਿਸਟ੍ਰਿਕਟ ਨੂੰ ਕਿੱਦਾਂ ਦੇ ਸਕਦੇ ਜੀ? ਸਾਡੇ ਦੋ ਪ੍ਰੋਜੈਕਟ ਅੱਗੇ ਪੈਂਡਿੰਗ ਹੈ, horticulture university, post graduate institute of research and admin block ਜਿਹੜਾ ਬਣਨਾ ਹੈ ਸਾਡਾ, ਉਹਦਾ 40 ਕਰੋੜ ਦੀ ਜ਼ਮੀਨ ਆਉਣੀ ਹੈ, ਉਹ ਸਾਨੂੰ ਤੁਸੀਂ ਲੈ ਕੇ ਨਹੀਂ ਦੇ ਰਹੇ। 1000 ਕਰੋੜ ਦਾ ਪ੍ਰੋਜੈਕਟ ਅੰਮ੍ਰਿਤਸਰ ਦਾ, ਉਹ ਰੁਕਿਆ ਪਿਆ। ਪੱਟੀ ਮਖੂ ਲਿੰਕ ਹੈ, ਉਹਦੀ ਜ਼ਮੀਨ ਐਕਵਾਇਰ ਕਰਕੇ ਨਹੀਂ ਤੁਸੀਂ ਦੇ ਰਹੇ। ਉਹ ਸਾਡਾ ਵੱਡਾ ਜਿਹੜਾ ਪ੍ਰੈਸਟੀਜੀਅਸ ਪ੍ਰੋਜੈਕਟ ਹੈ, 250 ਕਿਲੋਮੀਟਰ ਸਾਨੂੰ ਘੱਟ ਪੈਣਾ, ਡਾਕਟਰ ਮਨਮੋਹਨ ਸਿੰਘ ਜੀ ਦਾ ਦਿੱਤਾ ਪ੍ਰੋਜੈਕਟ ਸੀ, ਉਹ ਵੀ ਨਹੀਂ ਤੁਸੀਂ ਕਰ ਪਾ ਰਹੇ। ਆੜੀ ਹਾਰਟੀਕਲਚਰ ਯੂਨੀਵਰਸਿਟੀ, ਇਹ ਵੀ ਡਾਕਟਰ ਮਨਮੋਹਨ ਸਿੰਘ ਜੀ ਉਹਨਾਂ ਦਿੱਤੀ ਸੀ, ਇਹਦੇ ਵੀ ਤੁਸੀਂ ਪੈਸੇ ਨਹੀਂ ਦੇ ਪਾ ਰਹੇ। ਹਾਈਵੇ ਦੇ ਪੈਸੇ ਤੁਸੀਂ ਨਹੀਂ ਸਾਨੂੰ ਦੇ ਪਾ, ਮਤਲਬ ਪੈਸੇ ਹੈਗੇ ਨੇ, ਸਿਰਫ ਤੁਸੀਂ ਐਕਵਾਇਰ ਕਰਕੇ ਦੇਣਾ ਹੈ।
ਪੈਸੇ ਜਿਹੜੇ ਕੇਂਦਰ ਵੱਲੋਂ ਆਏ ਨੇ, ਕੀ ਹੈਗੇ ਨੇ?
ਕੇਂਦਰ ਵੱਲੋਂ ਹੀ ਪੈਸੇ ਆਏ ਨੇ, ਸਾਰੇ ਪੈਸੇ ਉਹਨਾਂ ਲਾਉਣੇ ਨੇ, ਇਹਨਾਂ ਕੁਝ ਨਹੀਂ ਦੇਣਾ। ਇਹਨਾਂ ਉਲਟਾ ਜਿਹੜਾ ਕੰਮ ਕਰਕੇ ਐਕਵਾਇਰ ਕਰਕੇ ਦੇਣਾ, ਉਹਦੇ ਵੀ ਪੈਸੇ ਇਹਨਾਂ ਲੈਣੇ।
ਕਾਰਨ ਕੀ ਹੈ?
ਕਿਉਂ ਨਹੀਂ ਕਰ ਪਾ ਰਹੇ ਫਿਰ ਜੇ ਬਾਕੀਆਂ ਨੇ ਲੈ ਲਿਆ, ਕੀ ਲੱਗਦਾ ਤੁਹਾਨੂੰ?
ਜਦ ਪੈਸਾ ਕੋਈ ਨਹੀਂ ਲੱਗਣਾ, ਪੈਸਾ ਕੋਈ ਨਹੀਂ ਲੱਗਣਾ, ਪ੍ਰੋਜੈਕਟ ਨਹੀਂ ਆਣੇ, ਤੇ ਕਾਰਨ ਕੀ ਹੈ?
ਕੋਈ ਪੋਲੀਟੀਕਲ ਲੱਗਦਾ ਜਾਂ ਕੀ ਲੱਗਦਾ?
ਸੰਜੀਦਗੀ, ਜਿਸ ਇਨਸਾਨ ਦੀ ਸੰਜੀਦਗੀ ਹੈ ਨਹੀਂ ਇਹਨਾਂ ਚੀਜ਼ਾਂ ਨਾਲ, ਕੀ ਇਹ ਜ਼ਿਆਦਾ ਜ਼ਰੂਰੀ ਹੈ ਕਿ ਬਾਹਰ-ਬਾਹਰ ਸਟੇਟਾਂ 'ਚ ਜਾ ਕੇ ਪ੍ਰਚਾਰ ਕਰਨੇ ਜ਼ਿਆਦਾ ਜ਼ਰੂਰੀ ਹੈ? ਪਹਿਲਾਂ ਆਪਾਂ ਆਪਣਾ ਘਰ ਤੇ ਠੀਕ ਕਰ ਲਈਏ। ਤੁਹਾਨੂੰ ਲੋਕਾਂ ਨੇ
ਔਜਲਾ ਸਾਹਿਬ, ਅੱਜ ਨੈਸ਼ਨਲ ਹਾਈਵੇ ਅਥਾਰਟੀ ਦੇ ਅਫਸਰਾਂ ਨੇ ਕਹਿਤਾ ਕਿਉਂ ਨਾ ਪੰਜਾਬ 'ਚੋਂ ਸਾਰੇ ਪ੍ਰੋਜੈਕਟ ਅਸੀਂ ਵਾਈਂਡ ਅਪ ਕਰ ਦਿੱਤੇ ਜਾਣ।
ਭਾਈ ਦੇਖੋ, 2-2 3-3 ਸਾਲ ਦੇ ਟੈਂਡਰ ਹੋਣ ਤੋਂ ਬਾਅਦ ਸਾਰੇ ਠੇਕੇਦਾਰ ਆ ਕੇ ਇੱਥੇ ਬੈਠੇ ਨੇ, ਕੰਮ ਹੋ ਨਹੀਂ ਰਿਹਾ, ਅਗਲਿਆਂ ਨੂੰ ਖਰਚੇ ਪੈ ਰਹੇ ਨੇ, ਸਟਾਫ ਸਾਰੇ ਬੈਠੇ ਨੇ, ਉਹ ਤਾਂ ਕਹਿਣਗੇ ਉਹ ਤਾਂ ਹਾਈ ਅਥਾਰਟੀ ਨਾਲ।
ਤੁਸੀਂ ਗਡਕਰੀ ਸਾਹਿਬ ਨੂੰ ਮਿਲੇ ਸੀ?
ਅਸੀਂ ਤੇ ਮਿਲੇ ਉਦੋਂ, ਮੈਂ ਸੀ, ਕੁਦਰਤੀ ਸੁੱਖੀ ਆਪਣੇ ਜਿਹੜੇ ਡਿਪਟੀ ਸੀਐਮ ਉਹ ਸਨ ਨਾਲ ਸੁਖਜਿੰਦਰ ਰੰਧਾਵਾ ਜੀ, ਉਹਨਾਂ ਸਾਡੇ ਮੂੰਹ ਤੇ ਕਿਹਾ ਵੀ ਉਹਨੂੰ ਸਮਝਾਓ ਕੁਛ।
ਗਡਕਰੀ ਸਾਹਿਬ ਨੂੰ ਮਿਲੇ?
ਉਹ ਜਾਓ, ਜੇ ਨਹੀਂ ਕਰਨੇ ਤਾਂ ਮੈਂ ਬੰਦ ਕਰ ਦੇਣਾ ਸਾਰਾ ਕੁਝ ਹੀ।
ਉਹਨਾਂ ਕਹਿ ਹੀ ਦਿੱਤਾ ਬੰਦ ਕਰ ਦੇਣੇ।
ਨਹੀਂ, ਉਹ ਤੋਂ ਬਾਅਦ ਚ ਉਹਨਾਂ ਨੂੰ ਮੀਟ ਜੀ
ਉਹਨਾਂ ਨੇ ਇਹ ਵੀ ਕਿਹਾ ਅਸੀਂ ਅੱਗੇ ਵੀ ਨਹੀਂ ਦੇਣੇ ਤੁਹਾਨੂੰ ਕੋਈ ਪ੍ਰੋਜੈਕਟ।
ਭਾਈ ਗੱਲ ਨਹੀਂ ਸਮਝਦੇ। ਇੱਕ ਜਦੋਂ ਪ੍ਰੋਜੈਕਟ ਬਣਦਾ ਹੈ, ਉਹਦੀ ਕਾਸਟ ਉਦੋਂ ਗਿਣੀ ਜਾਂਦੀ ਹੈ ਵੀ ਅੱਜ ਇੰਨੇ ਪੈਸੇ ਲੱਗਣੇ ਨੇ। ਉਹ ਕੋਈ 5-5, 10-10 ਸਾਲ ਬਾਅਦ ਥੋੜ੍ਹਾ ਹੀ ਕੰਮ ਹੁੰਦੇ ਆ। ਫਿਰ ਸਰਕਾਰ ਇੱਥੇ ਹੈਗੀ ਹੈ, ਕੋਈ ਦਿੱਕਤ ਨਹੀਂ ਹੈਗੀ। ਲੋਕਾਂ ਨੇ ਫਿਰ ਇਹ ਵੀ ਨਹੀਂ ਕਿ ਤੁਸੀਂ ਕੋਈ ਮਿਨੋਰਟੀ ਜੇ, ਘੱਟ ਗਿਣਤੀ ਜੇ, ਤੁਸੀਂ ਤਾਂ ਫੁੱਲ ਮੈਜੋਰਟੀ ਹੈ ਤੁਹਾਡੇ ਕੋਲ, 92 ਤੁਸੀਂ ਐਮਐਲਏ, ਡਰੀ ਜਾਂਦੇ ਜੇ ਤੁਸੀਂ, ਤੇ ਪ੍ਰੋਜੈਕਟ ਨਹੀਂ ਐਕਵਾਇਰ ਕਰਦੇ, ਟਾਈਮ ਵੀ ਨਹੀਂ ਤੁਹਾਡੇ ਕੋਲ ਨਿਕਲਦਾ ਕੋਈ।
ਔਜਲਾ ਸਾਹਿਬ, ਪੈਸਾ ਸੈਂਟਰ ਗਵਰਨਮੈਂਟ ਨੇ ਦੇਣਾ ਹੈ, ਫਿਰ ਇਹ ਤੁਸੀਂ ਕਹਿ ਰਹੇ ਹੋ ਕਿ ਕੀ ਰੀਜ਼ਨ ਹੈ ਆਖਰਕਾਰ ਇਹ ਕਿਉਂ ਨਹੀਂ ਇਹ ਪ੍ਰੋਜੈਕਟਾਂ ਨੂੰ ਪੈਸਾ ਲੈ ਰਹੇ ਸੈਂਟਰ ਸਰਕਾਰ ਤੇ ਬੈਠੀ ਹੈ?
ਔਜਲਾ ਸਾਹਿਬ,
ਸਾਡੇ ਅੰਮ੍ਰਿਤਸਰ, ਵੇਖੋ, ਮੈਂ ਤੇ ਅੰਮ੍ਰਿਤਸਰ ਦੀ ਗੱਲ ਕਰਦਾ, ਅੰਮ੍ਰਿਤਸਰ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਸੰਜੀਦਾ ਹੀ ਨਹੀਂ ਹੈਗੇ। ਇੱਕ ਇਹ ਪ੍ਰੋਜੈਕਟ ਹੈ ਹਾਰਟੀਕਲਚਰ ਯੂਨੀਵਰਸਿਟੀ, 40 ਕਰੋੜ ਰੁਪਇਆ ਲੱਗਣਾ ਸਾਰਾ, 40-50 ਕਰੋੜ, 35 ਕਿੱਲੇ ਐਕਵਾਇਰ ਕਰਨੇ, ਸਾਰਾ ਕੁਝ ਹੋਇਆ ਪਿਆ, ਸਿਰਫ ਪੈਸੇ ਦੇ ਕੇ ਐਕਵਾਇਰ ਕਰਨੀ ਤੁਸੀਂ। ਮੈਨੂੰ 2 ਸਾਲ ਲੱਗੇ ਉਸ ਫਾਈਲ ਨੂੰ ਇੱਥੋਂ ਤੱਕ ਪਹੁੰਚਾਉਣ 'ਚ, ਪਰ ਉਹ ਦੇਣਗੇ ਤੇ ਪੈਸੇ ਐਕਵਾਇਰ ਹੋਣੇ।
ਤੁਸੀਂ ਮਿਲੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹਨਾਂ?
ਔਜਲਾ ਸਾਹਿਬ,
ਮੈਂ 3 ਵਾਰੀ ਚਿੱਠੀਆਂ ਲਿਖ ਕੇ ਬਾਈ ਹੈਂਡ ਤੇ ਮੀਡੀਆ ਰਾਹੀਂ ਵੀ ਦੇ ਚੁੱਕਾ।
ਬਟ ਇਹ ਤਾਂ ਤੁਹਾਡਾ ਬੜਾ ਫੇਵਰਟ ਪ੍ਰੋਜੈਕਟ ਸੀਗਾ, ਜਿਹਦੇ ਲਈ ਤੁਸੀਂ ਵੀ ਕਾਫੀ, ਕਿਉਂਕਿ ਪਹਿਲਾਂ ਤੇ ਰੂਟ ਪਿਛਲੇ ਪਾਸੋਂ ਕੱਢ ਦੇਣ ਲੱਗੇ ਸੀਗੇ, ਤਾਂ ਹੁਣ ਇਸ ਦੇ ਨਾਲ ਫਿਰ ਆਪਣੀ ਪਾਰਟੀ 'ਚ ਵੀ ਕੀਤੀ ਗੱਲ।
ਚਿੰਤਾ ਦੇਖੋ, ਅਸੀਂ ਇਸ ਧਰਤੀ ਨਾਲ ਜੁੜੇ ਹਾਂ, ਸਾਨੂੰ ਪਤਾ ਇਹਦੀਆਂ ਕੀ ਮੁਸ਼ਕਲਾਂ ਨੇ। ਸਾਡੀ ਇੱਕੋ ਇਕਨੋਮੀ ਦੀ ਰੀੜ੍ਹ ਦੀ ਹੱਡੀ ਹੈ ਟੂਰਿਸਟ। ਠੀਕ ਹੈ, ਬਾਕੀ ਕੰਮ ਵੀ ਕਰਾਂਗੇ, ਬਾਕੀ ਵੀ ਅਸੀਂ ਕੋਸ਼ਿਸ਼ ਕਰਨੀ ਹੈ, ਪਰ ਇਹ ਉਹ ਆ ਕਿ ਜਿਹਦਾ ਕੁਦਰਤੀ ਵਹਾਅ ਇੱਥੇ ਸ਼੍ਰੀ ਹਰਿਮੰਦਰ ਸਾਹਿਬ ਦੇ ਹੋਣ ਕਰਕੇ ਲੋਕਾਂ ਦੇ ਆਸਥਾ ਰਹਿੰਦੀ ਇੱਥੇ ਆਉਣ ਤੇ। ਸ਼੍ਰੀ ਦੁਰਗਿਆਣਾ ਤੀਰਥ ਨੇ, ਸ਼੍ਰੀ ਬਾਲਮੀਕ ਭਗਵਾਨ ਬਾਲਮੀਕ ਜੀ ਦੇ ਤੀਰਥ ਨੇ ਔਰ ਅਨੇਕਾਂ ਹੋਰ, ਔਰ ਕਰਤਾਰਪੁਰ ਸਾਹਿਬ ਦਾ ਵੱਡਾ ਤੀਰਥ ਸਥਾਨ। ਅੱਛਾ, ਉਹਨੂੰ ਜਾਂਦੀ ਰੋਡ ਜਿਹੜੀ ਹੈ, ਤੁਸੀਂ ਇੱਥੋਂ ਦੇਖ ਲਓ ਅਜਨਾਲੇ ਤੱਕ ਅਸੀਂ ਲੈ ਗਏ ਫੋਰ ਲੇਨ, ਉਹਦੇ ਵਿੱਚ ਪੈਚਿਸ ਨੇ, ਨਿੱਕੇ ਨਿੱਕੇ ਮਤਲਬ ਰੌਲੇ ਨੇ, ਇਹ ਵੀ ਨਹੀਂ ਮੁਕਾ ਸਕਦੇ। ਜੇ ਸਰਕਾਰ ਹੀ ਨਹੀਂ ਮੁਕਾ ਸਕਦੀ ਤੇ ਸਰਕਾਰ ਹੱਥ ਖੜੇ ਕਰਦੇ ਵੀ ਸਾਡੇ ਤੋਂ ਨਹੀਂ ਹੁੰਦਾ, ਫਿਰ ਬਿਆਨ ਦਿਓ
ਔਜਲਾ ਸਾਹਿਬ, ਸੱਤਾਂ ਦੇ ਵਿੱਚੋਂ ਚਾਰ ਤਾਂ ਰੱਦ ਹੋ ਚੁੱਕੇ, ਤਿੰਨ ਬਚੇ ਨੇ, ਜਿਨ੍ਹਾਂ 'ਚ ਇੱਕ ਤੁਹਾਡਾ ਵੀ ਬਚਿਆ। ਤੇ ਨਹੀਂ ਮਿਲਦਾ ਤੇ ਫਿਰ ਤੁਸੀਂ ਅੱਗੋਂ ਕੀ ਕਰੋਗੇ?
ਵੀ ਮੈਂ ਹੁਣ ਕੋਈ ਐਜੀਟੇਸ਼ਨ ਹੀ ਹੈ ਤੇ ਇਹਨਾਂ ਦੇ ਵਿਰੁੱਧ ਕਰਾਂਗੇ, ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ ਆਹ ਲੋਕ ਨੇ ਜਿਹੜੇ ਕਹਿੰਦੇ ਅਸੀਂ ਤੁਹਾਡਾ ਭਲਾ ਕਰਨਾ, ਜਿਹੜਾ ਭਲਾ ਹੋਇਆ ਹੋਇਆ ਹੈ। ਤੁਸੀਂ ਤਾਂ ਕੁਝ ਵੀ ਨਹੀਂ ਕਰਨਾ, ਤੁਸੀਂ ਤਾਂ ਖਲੋ ਕੇ ਕੰਮ ਹੀ ਕਰਨਾ, ਨਾ ਤੁਸੀਂ ਪੈਸਾ ਦੇਣਾ, ਨਾ ਤੁਹਾਡੇ ਤੇ ਕੋਈ ਵੱਡੀ ਜ਼ਿੰਮੇਵਾਰੀ। ਤੁਸੀਂ ਤਾਂ ਜਿਹੜੇ ਪੈਸੇ ਆਏ ਆ ਉਹਦੇ ਨਾਲ ਜ਼ਮੀਨ ਐਕਵਾਇਰ ਕਰਨੀ ਹੈ, ਤੇ ਜਿਹੜੇ ਲੋਕ ਜ਼ਮੀਨ ਐਕਵਾਇਰ ਨਹੀਂ ਕਰਕੇ ਦੇ ਸਕਦੇ, ਨਹੀਂ, ਇਹ ਪੈਸੇ ਨਹੀਂ ਵਰਤੇ ਜਾ ਸਕਦੇ।
ਪੈਸੇ ਵਰਤੇ ਤਾਂ ਨਹੀਂ ਗਏ ਕਿਸੇ ਹੋਰ ਪਾਸੇ?
ਇਹ ਕੋਈ ਬਲੇਮ ਵਾਲੀ ਗੇਮ ਨਹੀਂ। ਇਹ ਬੰਦੇ ਜਿਹੜੇ ਜ਼ਮੀਨ ਐਕਵਾਇਰ ਨਹੀਂ ਕਰਕੇ ਦੇ ਸਕਦੇ, ਫਿਰ ਉਹਨਾਂ ਦੇ ਕੀ ਆਸਰਾ? ਕੋਈ ਬਾਰਡਰ ਤੇ ਦੇਖੋ, ਇੱਕ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ, ਇੱਕ ਰਿੰਗ ਰੋਡ ਸਾਡਾ ਜਿਹੜਾ ਅੰਮ੍ਰਿਤਸਰ ਦੀ, ਮੈਂ ਸਮਝਦਾ ਕਿ ਬੈਕਬੋਨ ਬਣੇਗੀ ਆਉਣ ਵਾਲੇ ਸਮੇਂ ਜਿਹੜਾ ਐਕਸਪ੍ਰੈਸ ਵੇ ਉਹਦੀ। ਜੇ ਤੁਸੀਂ ਉਹ ਵੀ ਨਹੀਂ ਸਾਡਾ ਐਕਵਾਇਰ ਕਰਕੇ ਦੇ ਸਕਦੇ, ਹਾਰਟੀਕਲਚਰ ਯੂਨੀਵਰਸਿਟੀ ਤੁਸੀਂ ਨਹੀਂ ਸਾਨੂੰ ਉਹਦੇ ਪੈਸੇ ਐਕਵਾਇਰ ਕਰਕੇ ਜ਼ਮੀਨ ਦੇ ਸਕਦੇ, ਉਹ ਵੀ ਪੈਸੇ ਸੈਂਟਰ ਨੇ ਲਾਉਣੇ ਆ। ਪੱਟੀ ਮਖੂ ਲਿੰਕ ਤੁਸੀਂ ਐਕਵਾਇਰ ਕਰਕੇ ਨਹੀਂ ਦੇ ਸਕਦੇ, ਉਹਦੇ ਪੈਸੇ ਵੀ ਸੈਂਟਰ ਨੇ ਲਾਉਣੇ ਆ, ਜਿਹਦਾ ਸਾਨੂੰ ਸਿੱਧਾ ਫਾਇਦਾ ਬਾਰਡਰ ਏਰੀਏ ਨੂੰ ਆ, ਤੇ ਫਿਰ ਤੁਸੀਂ ਦੇਸ਼ ਸਾਨੂੰ ਕੀ ਦੱਸ ਸਕਦੇ ਜੀ?
ਸਰ, ਡਿਵੈਲਪਮੈਂਟ ਨਹੀਂ ਹੈ, ਲਾਅ ਆਰਡਰ ਨਹੀਂ ਹੈ, ਤੁਸੀਂ ਸਮਝਦੇ ਸਰਕਾਰ ਸਕਸ਼ਮ ਨਹੀਂ ਹੈ?
ਜੇ ਸਰਕਾਰ ਸਕਸ਼ਮ ਹੋਵੇ ਤਾਂ ਜੇ ਸਾਨੂੰ ਪੀਸੀ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ। ਔਰ ਅਸੀਂ ਕੋਈ ਰੋਜ਼ ਇਲਜ਼ਾਮਬਾਜ਼ੀ ਨਹੀਂ ਕਰਦੇ। ਅਸੀਂ ਮਤਲਬ ਹੁਣ ਸਿਰਾ ਹੋ ਗਿਆ ਇਸ ਗੱਲ ਦਾ ਕਿ ਉਹ ਬੰਦ ਕਰਨ ਜਾ ਰਹੇ ਸਾਰੇ ਪ੍ਰੋਜੈਕਟ, ਤੇ ਤਦ ਆ ਕੇ ਸਾਨੂੰ।
ਬਟ ਕੱਲ ਸੀਐਮ ਸਾਹਿਬ ਨੇ ਇਹ ਵੀ ਕਹਿਤਾ ਕਿ ਮੈਂ ਆਪਣੇ ਹੱਥ 'ਚ ਲੈ ਲਿਆ ਪ੍ਰੋਜੈਕਟ, ਹੁਣ ਮੈਂ ਕਰਦਾ ਇਸ ਨੂੰ ਡੀਲ।
ਇੱਧਰ ਕੀ ਕਹੋ?
ਮੈਂ ਨਾ ਜੀ, ਉਹ ਕਹਿ ਰਹੇ ਨਾ ਤੁਹਾਡੇ ਸਾਹਮਣੇ 2 ਮਹੀਨੇ ਲੰਘਣੇ ਹੀ ਹੈ, ਉਹਦੇ ਇਲੈਕਸ਼ਨਾਂ 'ਚ ਫਿਰ ਹਰਿਆਣੇ ਚਲੇ ਗਏ ਨੇ। ਉਹਨਾਂ ਨੂੰ ਤੇ ਆ ਕੇ ਅੰਮ੍ਰਿਤਸਰ ਬਹਿਣਾ ਚਾਹੀਦਾ, ਇਕੱਲੇ ਇਕੱਲੇ ਜ਼ਿਲ੍ਹੇ 'ਚ ਕਰਦੇ ਬਹਿ ਕੇ ਗੱਲ।
ਸਰ, ਜੇ ਉਹਨਾਂ ਨੂੰ ਹੱਥ 'ਚ ਲੈਣਾ ਪੈ ਰਿਹਾ ਤਾਂ ਮਤਲਬ ਪ੍ਰਸ਼ਾਸਨ ਅਫਸਰਸ਼ਾਹੀ ਉਹਨਾਂ ਦੇ ਹੱਥ।
ਮਤਲਬ
ਇਹਦੇ ਹੱਥ 'ਚ ਸੀ, ਮੈਨੂੰ ਇਹ ਨਹੀਂ ਸਮਝ ਆਈ ਗੱਲ। ਉਹ ਕਹਿ ਰਹੇ ਮੈਂ ਆਪਣੇ ਹੱਥ 'ਚ ਲੈਣਾ ਕਿ ਕਿਹਦੇ ਹੱਥ 'ਚ?
ਨਿਯਮ ਹੀ ਹੈ।
ਨਹੀਂ, ਸੀਐਮ ਤੁਸੀਂ ਜੇ, ਕੈਬਨਿਟ ਤੁਹਾਡੀ ਕੋਲ ਹੈ, ਰਿਵਿਊ ਤੁਸੀਂ ਕਰਦੇ ਜੇ, ਤੁਹਾਨੂੰ ਪਤਾ ਨਹੀਂ ਲੱਗਾ ਵੀ ਇਹ ਪ੍ਰੋਜੈਕਟ ਬੰਦ ਹੋਣ ਦੇ ਕਿਨਾਰੇ ਚਲੇ ਗਏ?
ਪਰ ਇਸ ਮਾਮਲੇ 'ਚ ਪ੍ਰਧਾਨ ਮੰਤਰੀ ਨੇ ਵੀ ਰਿਪੋਰਟ ਮੰਗੀ NHAI ਦੀ, ਤੁਹਾਨੂੰ ਯਾਦ ਹੋਵੇਗਾ 3 ਦਿਨ ਪਹਿਲੇ PM।
ਬਿਲਕੁਲ ਜੀ, ਦੇਖੋ ਕਰਤਾਰਪੁਰ ਸਾਹਿਬ ਸਾਡਾ ਵੱਡਾ ਮਤਲਬ ਤੀਰਥ ਸਥਾਨ ਹੈ ਜਿਹੜਾ ਜੁੜਿਆ ਔਰ ਉਹ ਵੀ ਪਾਕਿਸਤਾਨ ਦੇ ਅੰਦਰ। ਔਰ ਇਹ ਚੀਜ਼ਾਂ ਜਦੋਂ ਟੂਰਿਸਟ ਜਾਂਦੇ ਨੇ ਨਾ ਜੀ, ਉਹ ਸਾਰੇ ਹਰ ਇੱਕ ਬੰਦੇ ਨੂੰ ਟੈਗ ਕਰ ਦਿੰਦੇ ਆ, ਬਣਾ ਕੇ ਵੀਡੀਓ ਪਾ ਦਿੰਦੇ ਆ, ਆਹ ਤੁਹਾਡੇ ਹਾਲ ਹੈ ਜੀ, ਆਹ ਤੁਹਾਡੇ ਮਤਲਬ ਕੰਮ ਨਹੀਂ ਹੋ ਰਹੇ, ਕੰਮ ਰੁਕੇ ਨੇ। ਲੋਕ ਵੀ ਰਿਸ਼ਤੇਦਾਰ ਭੈਣ ਭਰਾ ਆਉਂਦੇ ਨੇ, ਦੱਸਦੇ ਨੇ ਸਾਰੇ ਉਹਨਾਂ ਨੂੰ ਵੀ ਆਹ ਸਾਡੇ ਤੇ ਕੰਮ ਹੀ ਨਹੀਂ ਹੋ ਪਾ ਰਹੇ ਸਰਕਾਰ ਤੋਂ। ਜਦੋਂ ਕੰਮ ਹੀ ਨਹੀਂ ਹੋ ਪਾ ਰਹੇ ਤੇ ਕਰੋਗੇ ਕੀ ਤੁਸੀਂ? ਚੋਣਾਂ ਤੁਸੀਂ ਨਹੀਂ ਕਰਾ ਸਕਦੇ, ਪ੍ਰੋਜੈਕਟ ਤੁਸੀਂ ਨਹੀਂ ਕੰਪਲੀਟ ਕਰ ਸਕਦੇ, ਇਹਨਾਂ ਚੀਜ਼ਾਂ ਦੇ ਪੈਸੇ ਤੁਹਾਡੇ ਲੱਗਣੇ ਨਹੀਂ ਗੇ, ਫਿਰ ਵੀ ਤੁਸੀਂ ਮਤਲਬ ਕਹਿੰਦੇ ਜੀ ਅਸੀਂ ਵਾਹ ਵਾਹ ਕਰ ਰਹੇ ਹਾਂ।
ਸਾਰੇ ਪ੍ਰੋਜੈਕਟਾਂ ਨਾਲ ਰੰਗਲੇ ਪੰਜਾਬ ਨੂੰ ਖਤਰਾ ਤਾਂ ਨਹੀਂ ਬਣਦਾ ਜੀ?
ਖਤਰਾ ਹੈ, ਬਿਲਕੁਲ ਖਤਰਾ ਸਾਨੂੰ ਤੇ ਦੇਖੋ ਮੈਨੂੰ ਬਾਕੀ ਦੇਖੋ ਸਾਡੇ ਪੂਰੇ ਪੰਜਾਬ ਨੂੰ ਦੇਖੋ, ਜਿਹੜਾ
ਨਹੀਂ ਬਣਨਾ ਜਾਂ ਨਾ ਬਣਨਾ?
ਕਹਿੰਦਾ ਰੰਗਲਾ ਬਣਾਉਣਾ।
ਐਕਸਪ੍ਰੈਸ ਵੇ ਹੈ ਨਾ, ਆਬਾਦੀ ਜਿੰਨੀ ਵੱਧ ਗਈ ਹੈ, ਜਿੰਨੀ ਜਿੰਨੀ ਸਾਡੇ ਟ੍ਰੈਫਿਕ ਹੋ ਗਈ ਹੈ, ਸਾਨੂੰ ਲੋੜ ਸੀ ਅੰਮ੍ਰਿਤਸਰ ਤੋਂ ਦਿੱਲੀ ਨੂੰ ਨਵੀਂ ਰੋਡ ਦੀ, ਜਿਹੜੀ ਅਸੀਂ ਬੜੀ ਮਿਹਨਤ ਨਾਲ ਲੈ ਕੇ ਆਏ ਹਾਂ।
ਟ੍ਰੈਫਿਕ।
ਔਰ ਉਹਦੇ ਤੇ ਜਦੋਂ ਮਤਲਬ ਕੋਈ ਸਵਾਲ ਲੱਗੂਗਾ ਜਾਂ ਸਵਾਲੀਆ ਚਿੰਨ੍ਹ ਲੱਗੂਗਾ ਤੇ ਤਕਲੀਫ ਤੇ ਇਸ ਏਰੀਆ ਨੂੰ ਸਾਨੂੰ ਹੋਣੀ ਹੋਣੀ ਹੈ। ਔਰ ਬਹੁਤ ਵੱਡੀ ਤਕਲੀਫ ਸਾਡੇ ਮਜ਼ਦੂਰ ਗਰੀਬ ਵਰਗ ਨੂੰ ਹੋਣੀ ਆ। ਸਾਰੇ ਜਿੰਨੀਆਂ ਕਲਾਸਿਸ ਨੇ, ਵਰਗ ਨੇ, ਧਰਮ ਨੇ, ਸਾਰਿਆਂ ਨੂੰ ਤੇ ਸਾਰੇ ਤਕਲੀਫ 'ਚ ਹੋਣੇ, ਕਿਉਂਕਿ ਸਾਰਿਆਂ ਨੂੰ ਉਹਦਾ ਬਹੁਤ ਵੱਡਾ ਬੈਨੀਫਿਟ ਹੈ।
ਤੇ ਹੁਣ ਇਹਦਾ ਹੱਲ ਕੀ ਹੈ ਕੱਢਿਆ?
ਹੱਲ ਮੇਰੀ ਇੱਕੋ ਹੀ ਬੇਨਤੀ ਆ, ਸੀਐਮ ਸਾਹਿਬ ਬਾਕੀ ਕੰਮ ਛੱਡ ਕੇ 2 ਮਹੀਨੇ ਦਾ ਆਪਾਂ ਨੂੰ ਮਿਲਿਆ ਸਮਾਂ ਕੇਂਦਰ ਸਰਕਾਰ ਨੇ ਦਿੱਤਾ, ਛੱਡ ਕੇ ਇੱਥੇ ਬੈਠੋ 2 ਮਹੀਨੇ, ਇਹਨਾਂ ਨੂੰ ਆਪ ਬਹਿ ਕੇ ਤੁਸੀਂ ਕਿਹਾ ਮੈਂ ਹੁਣ ਆਪ ਵੇਖਣਾ, ਇਹਦਾ ਮਤਲਬ ਪਹਿਲਾਂ ਕੋਈ ਹੋਰ ਵੇਖਦਾ ਸੀ, ਹੁਣ ਤੁਸੀਂ ਆਪ ਕਿਹਾ ਵਾ, ਇਹਨੂੰ ਬਹਿ ਕੇ ਇਮੀਡੀਏਟਲੀ ਐਕਸ਼ਨ 'ਚ ਆਓ, ਜਿੱਥੇ ਕੋਈ ਮਸਲਾ ਹੈ ਉਹਨੂੰ ਬਹਿ ਕੇ ਹੱਲ ਕਰੋ, ਜਿੱਥੇ ਕੋਈ ਕਾਨੂੰਨ ਦਾ ਰਸਤਾ ਅਪਣਾਉਣਾ ਪੈਂਦਾ ਕਾਨੂੰਨ ਦਾ ਰਸਤਾ ਅਪਣਾਓ, ਜਿਹੜੇ ਕੋਈ ਕੁਆਇਰ ਕੀਤੇ ਉਹਨਾਂ ਨੂੰ ਕੁਆਇਰ ਕਰੋ।
2 ਮਿੰਟ।
ਸੋ ਇਹ ਤਾਂ ਤੁਹਾਨੂੰ ਕਰਨਾ ਪਊਗਾ, ਕਿਉਂਕਿ ਇਹ ਕਿਸੇ ਇੱਕ ਵਰਗ ਦੇ ਹੱਥ ਦੀ ਗੱਲ ਨਹੀਂ ਗੀ, ਇਹ ਸਾਡੀ ਸਮੁੱਚੀ ਅੰਮ੍ਰਿਤਸਰ ਦੀ ਜਿਹੜੀ 25 ਲੱਖ ਦੀ ਆਬਾਦੀ, ਮੈਂ ਆਪਣੀ ਗੱਲ ਕਰਦਾ, ਤੇ 3.5 ਕਰੋੜ ਦੀ ਜਿਹੜੀ ਪੰਜਾਬ ਦੀ ਆਬਾਦੀ ਹੈ, ਇਹ ਉਹਨਾਂ ਦੀ ਇਕੋਨਮੀ ਦੀ ਗੱਲ ਹੈ, ਇਹ ਉਹਨਾਂ ਨੂੰ ਇਕੋਨਮੀ ਦੀ ਗਰੋਥ ਦੀ ਗੱਲ ਹੈ। ਅੱਜ ਸਾਡੇ ਬੱਚੇ ਬਾਹਰ ਜਾ ਰਹੇ, ਕਿਉਂ ਜਾ ਰਹੇ ਆ? ਉੱਥੇ ਖੁੱਲ੍ਹੀਆਂ ਸੜਕਾਂ, ਆਉਣਾ ਜਾਣਾ ਸੌਖਾ, ਕਿਸੇ ਨੂੰ ਕੋਈ ਮੁਸ਼ਕਲ ਨਹੀਂ ਵੀ ਗੱਡੀ 'ਤੇ ਮੈਂ ਜਾਵਾਂ ਜਾਂ ਪਲੇਨ 'ਤੇ ਜਾਵਾਂ। ਉਹ ਡਿਸਾਈਡ ਕਰਦੇ ਆ ਕਿ ਮੈਂ ਕਾਹਤੇ ਜਾਣਾ।
ਕਿਸਾਨ ਜਥੇਬੰਦੀਆਂ ਦਾ ਕੋਈ ਕਹਿਣਾ
ਇਹ ਨਹੀਂ ਗਾ ਵੀ ਮਜਬੂਰੀ ਹੈ ਕਿ ਤੁਸੀਂ ਰਾਹ ਨਹੀਂ ਗੇ ਚੰਗੇ ਤੇ ਤੁਸੀਂ ਬਾਈ ਟ੍ਰੇਨ ਜਾਓਗੇ, ਬਾਈ ਏਅਰ ਜਾਓਗੇ ਨਾ। ਅੱਜ ਸਾਡੇ ਬੱਚੇ ਇਹਨਾਂ ਚੀਜ਼ਾਂ ਨੂੰ ਵੇਖਦੇ ਤੇ ਬਾਹਰ ਜਾ ਰਹੇ, ਜੇ ਚੀਜ਼ਾਂ ਇੱਥੇ ਆਉਣ ਲੱਗੀਆਂ ਨੇ ਤੇ ਅੱਜ ਸਰਕਾਰ ਚੁੱਪ ਕਰਕੇ ਬਹਿ ਗਈ।
ਕਿਸਾਨ ਜਥੇਬੰਦੀਆਂ ਦਾ ਨਹੀਂ ਕੋਈ ਕਹਿਣਾ
ਅੱਛਾ ਔਜਲਾ ਸਾਹਿਬ, ਇੱਕ ਪਾਸੇ ਰੌਲਾ ਪਾਉਂਦੇ ਸਾਨੂੰ RDF ਦਾ ਪੈਸਾ ਨਹੀਂ ਮਿਲ ਰਿਹਾ, ਦੂਜੇ ਪਾਸੇ ਜਿਹੜਾ ਪੈਸਾ ਪਿਆ ਉਹਨੂੰ ਯੂਜ਼ ਨਹੀਂ ਕਰ ਪਾ ਰਹੇ, ਇਹ ਦੋਹਰਾ ਮਾਪਦੰਡ ਕਿਉਂ ਬਣਾਇਆ ਜਾ ਰਿਹਾ?
ਸੰਜੀਦਗੀ ਹੈ ਨਹੀਂ ਗੀ।
ਸੰਜੀਦਾ ਹੀ ਨਹੀਂ ਹੈਗੀ ਇਹ ਗੌਰਮੈਂਟ ਲੋਕਾਂ ਵਾਸਤੇ, ਪਬਲਿਕ ਦੇ ਮੁੱਦਿਆਂ ਵਾਸਤੇ ਸੰਜੀਦਾ। ਇਹ ਤਾਂ ਸਮਝਦੇ ਆ ਕਿ ਪੈਸੇ ਬਾਹਰੋਂ ਕਰਜ਼ਾ ਚੁੱਕੀ ਜਾਓ, ਇੱਧਰ ਦੇਈ ਜਾਓ ਤਾਂ ਲੋਕ ਸ਼ਾਇਦ ਵੋਟਾਂ ਪਾ ਦੇਣ। ਇੱਦਾਂ ਨਹੀਂ ਹੋਣਾ।
ਕਿਸਾਨ ਜਥੇਬੰਦੀਆਂ ਨਾਲ ਗੱਲ ਹੋਈ ਤੁਹਾਡੀ ਜਾਂ ਕੀ ਉਹਨਾਂ ਦੀ ਕੀ ਰਾਏ ਹੈ?
ਦੇਖੋ, ਕਿਸਾਨ ਜਥੇਬੰਦੀਆਂ ਨੇ ਕੀ ਕਹਿਣਾ, ਉਹਦੇ ਕੋਈ ਮੁੱਦਾ ਹੋਏਗਾ ਉਹ 'ਤੇ ਗੱਲ ਕਰਨਗੇ ਨਾ। ਇਹ ਤਾਂ ਗੱਲ ਤੇ ਉਹਨਾਂ ਦੀ ਹੈ, ਕਿਸਾਨ ਜਥੇਬੰਦੀਆਂ ਦੀ ਗੱਲ ਥੋੜ੍ਹਾ ਨੇ। ਕਿਸਾਨ ਜਥੇਬੰਦੀਆਂ ਦਾ ਜੇ ਕੋਈ ਮੁੱਦਾ ਹੋਊਗਾ ਤਾਂ ਸਰਕਾਰ ਬਹਿ ਕੇ ਹੱਲ ਕਰੇ। ਸਰਕਾਰ ਕੋਲ ਕਾਨੂੰਨ ਦੀ ਜਿਹੜਾ ਕਾਨੂੰਨੀ ਹੈ ਜਾਂ ਸੰਵਿਧਾਨਿਕ ਤੌਰ ਤੇ ਅਧਿਕਾਰ ਤੇ ਸਰਕਾਰ ਕੋਲ ਨੇ ਸਾਰੇ ਮਸਲੇ ਹੱਲ ਕਰਨ ਦਾ, ਹੋਰ ਕਿਸੇ ਕੋਲ ਤੇ ਹੈ ਨਹੀਂ। ਜੇ ਕੋਈ ਕਿਤੇ ਗਲਤ ਹੋਇਆ ਉਹਨੂੰ ਠੀਕ ਕਰ ਦਿਓ, ਪਰ ਜਿੱਥੇ ਹੁਣ ਕਬਜ਼ੇ ਵੀ ਨਹੀਂ ਤੁਸੀਂ ਲੈ ਕੇ ਦੇ ਪਾ ਰਹੇ ਔਰ ਲੋਕ ਕੀ ਹੈ, ਮਤਲਬ ਸਮਾਨ ਚੁੱਕ ਚੁੱਕ ਲਈ ਜਾ ਰਹੇ ਨੇ, ਜਿੱਥੇ ਕੋਈ ਸਰੀਏ ਲੱਗੇ ਸਰੀਏ ਵੱਢ ਕੇ ਲੈ ਗਏ ਨੇ, ਬੁਰੇ ਹਾਲ ਨੇ। ਪ੍ਰੋਜੈਕਟ ਮਤਲਬ ਪ੍ਰੋਜੈਕਟ ਨੂੰ ਡਿਲੇ ਤੇ ਹੁਣ ਹੋਣਾ ਹੀ ਹੋਣਾ ਜਿਹੜਾ ਹੋਣਾ ਆ। ਸਾਨੂੰ ਇਹ ਖਤਰਾ ਹੈ ਕਿ ਇਹ ਸਰਕਾਰ ਸੰਜੀਦਾ ਨਾ ਹੋਈ, ਇਹ ਬਹੁਤ ਜ਼ਿਆਦਾ ਡਿਲੇ ਹੋਣ ਦੇ ਨਾਲ ਜਿਹੜਾ ਪਹਿਲਾਂ ਬਣਿਆ ਪ੍ਰੋਜੈਕਟ, ਜਿਹੜੇ ਜਿਹੜੇ ਕੰਪਲੀਟ ਵੀ ਹੋਇਆ, ਕੁਛ ਕੁਛ ਏਰੀਆ ਕੰਪਲੀਟ ਹੋ ਗਏ ਨੇ, ਉਹਨਾਂ ਤੇ ਵੀ ਮੁਸ਼ਕਲ ਖੜੀ ਹੋਣੀ ਹੈ। ਉਹਨਾਂ ਨੂੰ ਮੁੜ ਕੇ ਕਿਵੇਂ ਕਿੰਨੇ ਰਿਪੇਅਰ ਕਰਨਾ?
ਸਰ, ਪਹਿਲੋਂ ਨਸ਼ਾ ਸੀ, ਫਿਰ ਯੂਥ ਬਾਹਰ ਚਲ ਗਿਆ, ਡਿਵੈਲਪਮੈਂਟ।
ਨਹੀਂ ਤੇ ਵੱਧ ਰਹੇ ਹਾਂ ਆਪਾਂ ਉਸ ਬੰਨੇ, ਕੰਗਲੇ ਪੰਜਾਬ ਵਾਲੇ ਬੰਨੇ ਵੱਧ ਰਹੇ ਆ। ਇਹਨਾਂ ਦੇ ਹੱਥ ਜਿਹੜਾ ਆ ਗਿਆ ਆ, ਇਹ ਦੇਖੋ ਲਾਅ ਐਂਡ ਆਰਡਰ ਤੁਹਾਡੇ ਕੋਲ ਨਹੀਂ, ਡਰੱਗ ਡਬਲ ਟ੍ਰਿਪਲ ਹੋ ਗਿਆ। ਪ੍ਰੋਜੈਕਟ ਜਿਹੜੇ ਆ ਉਹ ਤੁਸੀਂ ਜਿਹੜੇ ਜਿਹੜੇ ਅੱਛਾ ਇੱਕ ਤੇ ਕਰਜ਼ਾ ਲੈ ਕੇ ਪੰਜਾਬ ਚਲਾ ਰਹੇ ਜੀ, ਦੂਜਾ ਜਿਹੜੇ ਪ੍ਰੋਜੈਕਟ ਤੁਹਾਡੇ ਕੋਲ ਨੇ ਜਿਹਦੇ ਪੈਸੇ ਖਜ਼ਾਨੇ 'ਚ ਪਏ ਆ ਉਹ ਤੁਸੀਂ ਐਕਵਾਇਰ ਕਰਕੇ ਨਹੀਂ ਦੇ ਪਾ ਰਹੇ। ਛੋਟੇ ਛੋਟੇ ਪੈਸੇ ਨਾਲ ਤੁਸੀਂ ਜਿਹੜੇ ਪ੍ਰੋਜੈਕਟ ਕਰਨੇ ਉਹ ਵੀ ਨਹੀਂ ਤੁਸੀਂ ਕਰ ਪਾ ਰਹੇ।
ਔਜਲਾ ਸਾਹਿਬ, PWD ਜਿਹੜੇ ਮੰਤਰੀ ਨੇ ਉਹ ਤਾਂ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ।
ਲੱਗਦਾ ਤੁਹਾਨੂੰ ਜ਼ਿਲ੍ਹੇ ਨਾਲ ਸੰਬੰਧਿਤ ਹੋਣਗੇ? ਮੈਨੂੰ ਨਹੀਂ ਲੱਗਦਾ। ਹੁੰਦੇ ਤੇ ਉਹ ਸੰਜੀਦਾ ਨਾ ਹੁੰਦੇ, ਉਹ ਤਾਂ ਕੈਬਨਿਟ 'ਚ ਬਹਿੰਦੇ ਨੇ ਰੋਜ਼। ਉਹਨਾਂ ਨੂੰ ਤਾਂ ਇਹ ਏਡੇ ਵੱਡਾ ਕੰਮ ਹੈ, ਉਹਨਾਂ ਨੂੰ ਤਾਂ ਕਹਿਣਾ ਚਾਹੀਦਾ ਚੁੱਕੋ ਯਾਰ, ਮੈਂ ਅੰਮ੍ਰਿਤਸਰ ਵਾਲਿਆਂ ਨਾਲ ਖਲੋਤਾ ਭਈ ਮੇਰੇ ਕੋਲ ਮੰਤਰੀਸ਼ਿਪ ਨਹੀਂ ਹੁੰਦੀ ਇੱਥੇ।
ਆਪ ਦੇ ਜਰਨੈਲ
ਉਹ ਤੇ ਜੰਡਿਆਲਾ ਸਾਰਾ ਸ਼ਿੰਗਾਰੀ ਜਾਂਦੇ ਆ।
ਕਿਤੇ ਕੀ ਸ਼ਿੰਗਾਰ ਹੈ? ਆਹ ਪ੍ਰੋਜੈਕਟ ਜੰਡਿਆਲੇ ਲਾਗੋਂ ਲੰਘਦਾ ਆ।
ਜੰਡਿਆਲਾ ਪਿੰਡ ਆਪਣਾ ਖਾਸ, ਗਲੀਆਂ ਗੁਲੀਆਂ ਆਪਣੀ ਲਾਈਟਾਂ ਲਗਾਈਆਂ।
ਚਲੋ ਔਜਲਾ ਸਾਹਿਬ, ਇੱਕ
ਦੇਖੋ ਜਿਹਨੇ ਹੁਣ ਕੱਲ ਨੂੰ ਨਾ ਬਣਿਆ ਫਿਰ ਕਹੋਗੇ ਉਹਨੇ ਬਣਾਇਆ ਨਹੀਂ।
ਔਜਲਾ ਸਾਹਿਬ, ਐਸਵਾਈਐਲ ਦੇ ਮੁੱਦੇ ਤੇ
ਔਜਲਾ ਸਾਹਿਬ,
ਇੱਥੇ
ਔਜਲਾ ਸਾਹਿਬ,
ਔਜਲਾ ਸਾਹਿਬ, ਇੱਕ ਅੰਮ੍ਰਿਤਸਰ ਦਾ ਸਵਾਲ ਹੈ।
ਕੋਈ ਏਡੀ ਗੱਲ ਨਹੀਂ।
ਅੰਮ੍ਰਿਤਸਰ ਦੇ ਟ੍ਰੈਫਿਕ ਦੀ ਬੜੀ ਮੁਸ਼ਕਲ ਬਹੁਤ ਵੱਧ ਗਈ ਹੈ ਔਰ ਖਾਸ ਕਰਕੇ ਜਿਹੜਾ ਹਾਲਗੇਟ ਏਰੀਆ, ਉੱਥੇ ਸਬਜ਼ੀ ਮੰਡੀ ਜਿਹੜੀ ਖਾਲੀ ਪਈ ਪਿਛਲੇ ਕਈ ਸਾਲਾਂ ਤੋਂ, ਉਹਦੇ ਤੇ ਅੱਜ ਤੱਕ ਕੋਈ ਸਰਕਾਰ ਨੇ, ਕੋਈ ਕਿਸੇ ਵੀ ਸਰਕਾਰ ਨੇ, ਚਾਹੇ ਕਾਂਗਰਸ ਸੀ ਚਾਹੇ ਬੀਜੇਪੀ ਦੀ, ਉਹਨਾਂ ਨੇ ਕੋਈ ਇੱਥੇ ਪ੍ਰੋਜੈਕਟ ਨੂੰ ਨਹੀਂ ਲਿਆਂਦਾ। ਅੱਜ ਤੱਕ ਕੀ ਹੈ ਕਿ ਇੱਕ ਮਲਟੀ ਪਾਰਕਿੰਗ ਬਣ ਸਕਦੀ ਹੈ, ਬੜਾ ਵਧੀਆ ਸ਼ੋਰੂਮ ਬਣ ਸਕਦਾ।
ਦੇਖੋ, ਮਲਟੀ ਸਟੋਰੀ ਮਲਟੀ ਸਟੋਰੀ ਪਾਰਕਿੰਗ ਦੀ ਬਹੁਤ ਲੋੜ ਹੈ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਵੱਡੀਆਂ ਜਗ੍ਹਾ ਤੇ ਹੈ ਨਹੀਂ ਸਰਕਾਰ ਕੋਲ ਜਿੱਥੇ ਜਿੱਥੇ ਵੀ ਜਗ੍ਹਾ। ਮੈਂ ਤੇ ਹਰ ਮੀਟਿੰਗ 'ਚ ਕਹਿੰਦਾ ਹੈ ਕਿ ਜਿਹੜੀ ਇੰਪਰੂਵਮੈਂਟ ਟਰਸਟ ਹੈ ਜਾਂ ਦੂਜੀ ਵੀ ਕੋਈ ਆਪਣੀ ਕਾਰਪੋਰੇਸ਼ਨ ਹੈ, ਕੋਈ ਵੀ ਆਪਣੀ ਜਾਇਦਾਦ ਨਾ ਵੇਚਣ।
ਇਹਦੇ ਬਾਰੇ ਕੋਈ ਸੀਐਮ
ਜਾਇਦਾਦਾਂ ਦੇ ਸਾਨੂੰ ਪਬਲਿਕ ਨੂੰ ਲੋੜਾਂ ਪੂਰੀਆਂ ਕਰਨ ਵਾਸਤੇ ਸਾਡੇ ਕੋਲ ਜਗ੍ਹਾ ਨਹੀਂ ਹੈਗੀਆਂ। ਬਿਲਕੁਲ ਤੁਹਾਡੀ ਗੱਲ ਉਹ ਠੀਕ ਹੈ ਕਿ ਉੱਥੇ ਮਲਟੀ ਸਟੋਰੀ ਪਾਰਕਿੰਗ ਬਣ ਜੇ, ਉੱਥੋਂ ਕੋਈ ਜਗ੍ਹਾ ਬਣੇ ਅੰਦਰ ਜਾਣ ਦੀ। ਸੋ ਅਸੀਂ ਪ੍ਰੋਜੈਕਟ ਉਹ ਬਾਅਦ 'ਚ ਪੀਸੀ ਕਰਾਂਗੇ। ਉੱਤੇ ਇੱਕ ਹੈ ਵਾ, ਮੈਂ ਉਹ ਸਬਮਿਟ ਕੀਤਾ ਹੈ ਕੇਂਦਰ ਸਰਕਾਰ ਨੂੰ ਤੇ ਫਿਰ ਕਿਸੇ ਦਿਨ ਤੁਹਾਨੂੰ ਜਾਣਕਾਰੀ ਦੇਵਾਂਗਾ।
ਔਜਲਾ ਸਾਹਿਬ, ਐਸਵਾਈਐਲ ਮੁੱਦੇ ਤੇ ਕੱਲ ਜਿਹੜਾ ਬਿਆਨ ਆਇਆ ਸੀਐਮ ਸਾਹਿਬ ਦਾ, ਕਿਵੇਂ ਦੇਖਦੇ ਹੋ?
ਠੀਕ ਹੈ, thank you ਜੀ।
ਕਿਹਦੇ ਤੇ ਜੀ?
ਲੀਡ ਕਰ ਰਹੇ ਨੇ ਸਟਾਫ ਨੂੰ।
ਦੇਖੋ, ਉਹ ਹੁਣ ਐਵੇਂ ਗੰਗਾ ਗਏ ਗੰਗਾ ਰਾਮ, ਯਮੁਨਾ ਗਏ ਯਮੁਨਾ ਦਾਸ, ਉਹਦਾ ਕੀ ਹੱਲ ਹੈ? ਉਹਨਾਂ ਨੂੰ ਪੰਜਾਬ ਨਾਲ ਖੜਨਾ ਚਾਹੀਦਾ। ਉਹ ਕਿਸੇ ਕਹਿਣ ਜਾ ਕੇ ਕਿ ਪੰਜਾਬ ਨਾਲ ਖੜਾ, ਪੰਜਾਬ ਦਾ ਸੀਐਮ।
ਗਵਰਨਰ ਸਾਹਿਬ ਆ ਰਹੇ ਪਰਸੋਂ 23 24 ਨੂੰ ਫਿਰ ਸਰਹੱਦੀ ਦੌਰੇ ਤੇ, ਠੀਕ ਆ? ਕੀ ਕਹੋਗੇ? ਪਿਛਲੀ ਵਾਰੀ ਕਾਫੀ ਸਰਕਾਰ ਤੇ ਇਹਨਾਂ ਦੇ ਵਿੱਚ ਰਿਪੋਰਟ ਪੈ ਗਈ ਸੀ ਇਹਨਾਂ ਦੌਰਿਆਂ ਨੂੰ ਲੈ ਕੇ।
ਦੇਖੋ, ਮੇਰਾ ਮਕਸਦ ਹੈ ਕਿ ਪੰਜਾਬ ਤਦ ਹੀ ਇਕੱਠਾ ਚੱਲ ਸਕਦਾ ਜੇ ਗਵਰਨਰ ਵੀ ਤੇ ਮੁੱਖ ਮੰਤਰੀ ਵੀ ਠੀਕ ਤਰ੍ਹਾਂ ਪੰਜਾਬ ਨੂੰ ਇਕੱਠੇ ਹੋ ਕੇ ਹੈਂਡਲ ਕਰਨ।
ਠੀਕ ਹੈ।
ਇਕੱਲਾ ਕੋਈ ਵੀ ਨਹੀਂ ਕਰ ਸਕਦਾ।
ਭਾਜੀ, ਮਾਈਕ।
ਧੰਨਵਾਦ।